ਆ ਕੇ ਤਾਂ ਆਈ ਸੀ, ਪਤਾ ਨਹੀਂ।
ਬੇਬੇ।
ਹਾਂ।
ਮੈਂ ਜਾਣਾ ਪਾਣੀ ਤੇ।
ਅੱਛਾ।
ਪਾਣੀ ਪੁੱਛਿਆ।
ਹਾਂ।
5-6 ਘੰਟੇ।
ਠੀਕ ਹੈ।
ਤੇ ਇਹਨੂੰ ਭੇਜ ਦੀਂ ਮਗਰ ਈ, ਖਾਲ ਵਿਗੜਿਆ, ਗੇੜਾ ਗੂੜਾ ਮਾਰਨਾ ਹੋਊਗਾ।
ਮੈਂ ਭੇਜ ਤਾਂ ਦੇਊਂਗੀ, ਉੱਠ ਖੜਿਆ ਕਿ ਸੁੱਤੇ ਪਿਆ ਹਲੇ?
ਪਤਾ ਨਹੀਂ ਪਿਆ, ਮੈਂ ਤਾਂ ਕਹਿੰਦਾ ਨਹੀਂ, ਤੂੰ ਹੀ ਕਹਿ ਦੀਂ।
ਲੈ ਮੈਂ ਠਾ ਕੇ ਆਈ ਆਂ।
ਆਓ, ਮੈਂ ਜਾਣਾ।
ਉੱਠਦੇ ਹੀ ਨਹੀਂ ਮੰਜੇ ਤੋਂ। ਹਾਂਜੀ, ਘੋੜੇ ਵੇਚ ਕੇ ਸੌਂ ਜਾਂਦਾ। ਇੰਨੀ ਨੀਂਦ ਕੀ ਆਖੇ, ਭੋਰਾ ਕੰਮ ਦਾ ਨਹੀਂ ਕਰਦਾ ਡੱਕਾ ਵੀ। ਠਾਉਣੀ ਆ, ਚੱਲ ਮੈਂ ਵੀ ਜਾਂਦੀ ਹਾਂ, ਫਿਰ ਕਹਿੰਦੀ ਆ ਪਾਣੀ ਨੂੰ ਤਾਂ ਜੇ ਲਾਊਗਾ। ਵੇ ਮੇਰੀ ਗੱਲ ਸੁਣ, ਉੱਠਿਆ ਨਹੀਂ ਤੂੰ? ਮੈਂ ਤੈਨੂੰ ਠਾ ਕੇ ਗਈ ਸੀਗੀ। ਹੈਂ?
ਹੈਂ?
ਹੈ ਕੀ?
ਹਾਂ ਮਾਈ।
ਉੱਠ ਖੜ।
ਉੱਠ ਖੜੇ, ਉੱਠ ਖੜੇ।
ਹੁਣ ਸੁੱਤੇ ਹੀ ਪਿਆ ਰਹੇਗਾ? ਉਹ ਕਦੋਂ ਦਾ ਖੇਤ ਗਿਆ ਪਾਣੀ ਲਾਉਣ, ਨਾਲ ਤੈਨੂੰ ਕਹਿ ਕੇ ਗਿਆ ਉਹ ਖੇਤ ਜਾਣ ਨੂੰ।
ਉਹ ਮਾਈ, ਮੈਂ ਕੀ ਕਰਾਂ ਹੁਣ, ਉਹਦਾ ਕੰਮ ਹੈ, ਆਪੇ ਕਰ ਲਿਆ ਕਰੇ।
ਆਪੇ ਕੀ ਕਰ ਲੈਣਾ? ਤੇਰੇ ਮਾਮੇ ਨੇ ਫੋਟੋ ਭੇਜੀਆਂ ਨੇ, ਇਹ ਚ ਦੇਖ।
ਮੈਨੂੰ?
ਕੁੜੀਆਂ ਦੀਆਂ, ਹਾਂ, ਇੱਕ ਦੋ ਦੀਆਂ।
ਅੱਛਾ।
ਦੇਖ ਜੇ ਕੋਈ ਪਸੰਦ ਆਉਂਦੀ ਹੈ।
ਉਹ ਮਾਈ, ਉਹੀ ਗੱਲ ਆ, ਦੇਖੀ ਲੈ, ਆ ਐਡੀ ਮੋਟੀ ਕੁੜੀ, ਇਹਦੇ ਨਾਲ ਵਿਆਹ ਮੈਂ ਕਿੱਥੋਂ ਕਰਾਉਂਗਾ? ਆ ਇੱਕ ਹੋਰ ਐ ਚ, ਆ ਲੈ, ਆ ਉਹੀ ਸੁਕੜੀ ਜੀ ਲੈ, ਉਹੀ ਮਾਮਾ ਵੀ ਤੇਰੇ ਵਰਗਾ ਹੀ ਐ।
ਬੇ ਮੇਰੀ ਗੱਲ ਸੁਣ ਤੂੰ।
ਹਾਂ।
ਪਹਿਲਾਂ ਤਾਂ ਨਾ ਉਹ ਕੁਮਾਰਾ ਰਹਿ ਗਿਆ, ਉਹ 40 ਸਾਲਾਂ ਦਾ ਹੋ ਗਿਆ, ਉਹਨੂੰ ਨਹੀਂ ਹੋਇਆ ਰਿਸ਼ਤਾ। ਹੁਣ ਤੂੰ ਆਨੂੰ ਘਾਟਾ ਕੱਢ ਕੱਢ ਤੈਨੂੰ ਨਹੀਂ ਹੋਣਾ। ਵੀ ਵਿਆਹ ਕਰਾ ਲਓ ਟਾਈਮ ਸਿਰ ਆਪਦਾ।
ਉਹ ਮਾਈ, ਕੋਈ ਚੱਜ ਦੀ ਹੋਵੇ ਫੇਰ ਤਾਂ ਕਰਾ ਲਾਂ ਮੈਂ।
ਚੱਜ ਦੀ ਚੁੱਜ ਦੀ ਦਾ ਮੈਨੂੰ ਪਤਾ ਨਹੀਂ, ਮੈਨੂੰ ਆ ਗਈ ਪਸੰਦ, ਮੈਂ ਕੁੜੀ ਦੇਖ ਕੇ ਆਈ ਆਂ, ਮੈਂ ਤਾਂ ਹਾਂ ਵਾਂਗੂ ਹਾਂ ਹੀ ਕਰੇ।
ਲੈ ਫਿਰ ਜੋ ਤੂੰ ਹਾਂ ਹੀ ਕਰੀ, ਮੈਨੂੰ ਐਵੇਂ ਕਿਉਂ ਪੁੱਛੀ ਜਾਂਦੀ ਆ? ਫਿਰ ਕਰ ਦਿਓ ਭਾਈ, ਜਿਵੇਂ ਤੁਹਾਨੂੰ ਠੀਕ ਲੱਗਦਾ। ਉਹੀ ਮੈਨੂੰ ਉਹੀ ਪੁੱਛੀ ਜਾਂਦੇ, ਉਹ ਤਾਂ ਤੁਹਾਡੀ ਮਰਜ਼ੀ ਆ ਭਾਈ, ਕਰ ਲਓ।
ਫਿਰ ਮੈਂ ਤਾਂ ਆਪਦੀ ਮਰਜ਼ੀ।
ਲੈ ਬਾਈ ਤਾਂ ਆਉਂਦਾ।
ਨਾ ਤੂੰ ਕਿੱਧਰ ਚੱਲਿਆ ਹੁਣ?
ਉਹ ਮੈਂ ਤਾਂ ਉਹ ਮੋੜ ਤੇ ਜਾਂਦਾ ਸੀ, ਉੱਥੇ ਬੈਠੇ ਸੀ
ਤੇ ਮੈਂ ਪਾਣੀ ਨੂੰ ਕਹਿ ਕੇ ਗਿਆ ਸੀ, ਭਾਂਦਾ ਪਾਣੀ ਤੇ ਤਾਂ ਆ ਜਾਂਦਾ।
ਉਹ ਪਾਣੀ ਦੀ ਬਾਈ ਯਾਰ ਆਪਣੀ ਕਿੱਡੀ ਕੁ ਵੱਡੀ 4 ਘੰਟਿਆਂ ਦੀ ਵਾਰੀ ਆ ਯਾਰ।
ਚਾਰ ਪੁੱਛਿਆ ਸੀ ਯਾਰ।
ਹਾਂ, ਉਹ ਫਿਰ ਬਾਈ ਮੈਥੋਂ ਨਹੀਂ ਜਾਇਆ ਗਿਆ ਯਾਰ, ਮੈਂ ਤਾਂ ਸੁੱਤਾ ਉੱਠਿਆ ਯਾਰ, ਤੜਕੇ ਹੀ ਕਹਿ ਦੇਣਾ ਯਾਰ।
ਦੱਸ ਤੈਨੂੰ ਕੀ ਹੋਇਆ?
ਉਹ ਚੱਲ ਕੋਈ ਨਹੀਂ ਬਾਈ, ਹੁਣ ਤੂੰ ਖੇਤੀ ਵਾਲਾ ਹੈਗਾ, ਖੇਤੀ ਕਰੀ ਚੱਲ ਯਾਰ।
ਪਾਣੀ ਤਾਂ ਲਵਾ ਹੀ ਸਕਦਾ।
ਲਵਾ ਸਕਦਾ ਹੁਣ।
ਨਵਾਂ ਚੰਗਾ ਤੋਰਿਆ ਉਹਨੂੰ, ਹੈਂ?
ਕਿਉਂ, ਕੀ ਹੋ ਗਿਆ?
ਕੀ ਹੋ ਗਿਆ? ਆ ਹੁਣ ਗਿਆ।
ਬੇ ਉੱਠਿਆ ਹੀ ਨਹੀਂ, ਮੈਂ ਕੀ ਕਰਾਂ, ਬਥੇਰਾ ਠਾਈ ਗਈ।
ਪਾਣੀ ਤੇ ਤਾਂ ਭੇਜ ਹੀ ਸਕਦੇ ਹੋ।
ਵੇ ਭੇਜਿਆ ਤਾਂ ਪਾਣੀ ਤੇ ਹੀ ਸੀ, ਪਰ ਆਖੇ ਵੀ ਲੱਗਦਾ ਉਹ?
ਆਖੇ ਨਹੀਂ ਲੱਗਦਾ, ਹੁਣ ਵਗ ਗਿਆ ਉੱਠ ਕੇ।
ਚੱਲ ਕੋਈ ਨਾ, ਚੰਗਾ ਹਰਖ ਨੂੰ ਮਾਰ। ਮੈਂ ਇਹ ਕਹਿੰਦੀ ਸੀ, ਮੈਂ ਇਹਦੇ ਵਾਸਤੇ ਕੁੜੀ ਦੇਖੀ ਐ, ਰਿਸ਼ਤਾ ਪੱਕਾ ਕਰਤਾ। ਚੱਲ ਇਹਨੂੰ ਤਾਂ ਵਿਆਹ ਲਈਏ, ਤੇਰਾ ਤਾਂ ਨਹੀਂ ਹੋਇਆ।
ਕੁੜੀ ਡੋਬਣੀ ਐ।
ਵੇ ਡੋਬਣੀ ਕਿਉਂ, ਆਪੇ ਲੱਗ ਜੂ ਕੰਮ ਧੰਦਾ ਕਰਨ।
ਕੀ ਕਰਦਾ ਤਾਂ ਹੈ ਨਹੀਂ ਕੁਛ।
ਸਾਰਾ ਦਿਨ ਨਾ ਤੂੰ ਉਹਨੂੰ ਐਂ ਬੋਲਿਆ ਕਰ, ਵੜਿਆ ਕੇ ਸਮਾਂ ਦੀ ਕੰਮ ਤੇ ਲਾ ਲਿਆ ਕਰ।
ਊਂ ਫਸਾ ਦੇਂਗੀ ਕੁੜੀ ਨੂੰ ਕਹਿਤਾ, ਜਿਹੜਾ ਕੰਮ ਕਰੂ ਫੇਰ ਖਵਾਊ ਕੀ, ਕੰਮ ਤਾਂ ਕਰਦਾ ਨਹੀਂ।
ਵੇ ਕੋਈ ਨਾ, ਹਲ ਤਾਂ ਇਕੱਠ ਹੈ ਆਪਣਾ, ਸਾਂਝਾ ਘਰ ਹੈ, ਕੋਈ ਨਾ ਖਾ ਲੂਗੀ, ਇਤਨੇ ਕੰਮ ਲੱਗ ਜੂਗਾ ਹੌਲੀ ਹੌਲੀ। ਆਏ ਤੋਂ
ਲੱਗ ਜੂਗਾ, ਜਦੋਂ ਹੁਣ ਨਹੀਂ ਕਰਦਾ ਲੱਗ ਜੂਗਾ।
ਚੰਗਾ, ਚਾਹ ਬਣੀ ਪਈ ਆ, ਪੀ ਲੈ ਅੰਦਰ।
ਚਾਹ ਪੀ ਲੈ।
ਗੁੱਸੇ ਨਾ ਹੋ। ਤਾਂ ਕੀ ਕਰੀਏ, ਆਖੇ ਕਿਹੜਾ ਲੱਗਦਾ, ਉਹ ਵੀ ਡੂੰਡਾ ਜਿਹਾ ਤੁਰਿਆ ਫਿਰਦਾ ਰਹਿੰਦਾ ਸਾਰਾ ਦਿਨ ਗਲੀਆਂ। ਬੇ ਆ ਜਾ ਹੁਣ, ਅੰਦਰ ਹੀ ਕੀ ਕਰੀ ਜਾਣਾ, ਸ਼ੀਸ਼ੇ ਮੂਹਰੇ ਖੜਾ।
ਓਏ ਆ
ਲੇਟ ਹੋਈ ਜਾਂਦੇ ਆ। ਆ ਜਾ, ਆ ਜਾ ਕੇਰਾਂ।
ਆ ਗਿਆ।
ਓਏ ਆ ਜਾ, ਉਹ ਬਾਹਲਾ ਹੀ ਟਾਈਮ ਲਾਤਾ।
ਆ ਗਿਆ ਬਾਈ।
ਕੁੜੀ ਵਾਲੇ ਉਡੀਕੀ ਜਾਂਦੇ ਹੋਣਗੇ।
ਉਹ ਬਾਈ, ਮੈਨੂੰ ਕਿਹੜਾ ਯਾਰ ਤੁਸੀਂ ਸਾਰੀਆਂ ਗੱਲਾਂ ਪੁੱਛਦੇ ਹੋ। ਚਲੋ ਬਾਈ, ਲੈ ਜਾਓ ਜਿੱਥੇ ਲਿਜਾਣਾ।
ਓ ਤੂੰ ਨਹੀਂ ਜਾਂਦਾ?
ਮੈਂ ਨਹੀਂ ਆਂਦਾ ਯਾਰ।
ਉਹ ਤਿਆਰ ਤੂੰ ਹੋ ਜਾਂਦਾ।
ਉਹ ਮੈਂ ਤਾਂ ਘਰੇ ਰਹੂੰਗਾ।
ਲੈ।
ਫਿਰ ਘਰੇ ਵੀ ਨਹੀਂ ਕੋਈ ਹੈਗਾ ਬਾਈ।
ਚੱਲ ਚੰਗਾ ਫਿਰ, ਤਿਆਰੀ ਰੱਖੀਂ, ਲੈ ਆਏ ਤੇਰੀ ਭਰਜਾਈ ਨੂੰ ਹੁਣ। ਓਕੇ ਲਾ ਦੂ ਜੱਸਾ ਵਿਚੋਲਾ। ਹੈਂ?
ਉਹ ਕਿਹੜਾ ਬਾਈ ਯਾਰ, ਤੂੰ ਐਵੇਂ ਪੰਗਾ ਦਵਾਤਾ ਯਾਰ। ਆ ਇੱਕ ਸਾਡੇ ਵਾਲੀ ਮਾਈ ਹੋ ਗਈ। ਉਹ ਰਹਿਣ ਦੇ ਯਾਰ। ਮਾਈ, ਮੈਂ ਤੈਨੂੰ ਕਿੰਨੇ ਵਾਰੀ ਕਹਿਤਾ ਵੀ ਕੁੜੀ ਮੈਨੂੰ ਪਸੰਦ ਨਹੀਂ, ਕਰੀ ਜਾਓ ਆਪਦੇ ਵਿਹਾਰ ਜੇ।
ਉਹ ਜਦੋਂ ਤੈਨੂੰ ਪਸੰਦ ਨਹੀਂ ਸੀ, ਫਿਰ ਵਿਆਹ ਕੇ ਜ਼ਰੂਰੀ ਲਿਆਉਣੀ ਸੀ? ਮਾਈ, ਉਹਦੇ ਤਾਂ ਕਿਹੜੀਆਂ ਗੱਲਾਂ ਕਰਦੀ ਸੀ ਤੂੰ।
ਕੋਈ ਨਾ।
ਕੀ ਕਹਿੰਦਾ ਤੇਰੇ?
ਕੋਈ ਨਾ ਪੁੱਤ।
ਆਖਿਆ ਸੀ ਨਾਲੇ ਮੇਰੀ ਮਾਂ ਨੂੰ।
ਮਾਂ, ਮੇਰੀ ਗੱਲ ਸੁਣ।
ਮੰਨੀ ਨਹੀਂ।
ਜਦੋਂ ਮੈਂ, ਮੇਰੇ 'ਚ ਕੀ ਕਮੀ ਆ? ਜਦੋਂ ਮੈਂ ਪਸੰਦ ਹੀ ਨਹੀਂ ਸੀ, ਮੈਨੂੰ ਕਿਉਂ ਨਰੜਿਆ, ਮੇਰੀ ਕਿਉਂ ਜ਼ਿੰਦਗੀ ਖਰਾਬ
ਨਹੀਂ ਪੁੱਤ, ਆ ਜਾ, ਆ ਜਾ, ਤੂੰ ਇਸੇ ਘਰ 'ਚ ਵਸੇਂਗੀ। ਹਾਂ, ਮੈਂ ਵਸਾਊਂ ਤੈਨੂੰ, ਇਹ ਕੌਣ ਹੁੰਦਾ?
ਲੈ, ਗੱਲ ਤਾਂ ਕਰਾ ਰਹੀ ਹੈ, ਤੈਨੂੰ ਕਿਹੜਾ ਕਰਦਾ ਸੀ? ਇਹ ਤਾਂ ਜੱਸੇ ਨੇ ਪੱਕਾ ਪੈਂਚਰ ਲਾਤਾ ਅਜੇ ਟੀਚਰ ਦਾ।
ਉਹ ਆਖਿਆ ਸੀ ਯਾਰ ਮੇਰੀ ਮਾਂ ਨੂੰ, ਮੰਨੀ ਨਹੀਂ, ਕਹਿੰਦੀ ਵਿਆਹੁਣਾ ਹੀ
ਓਏ ਭਾਂਡੇ ਦਾ।
ਚੱਲ, ਇਹ ਤਾਂ ਹੈ ਹੀ ਹੈ। ਕੋਈ ਨਾ ਪੁੱਤ, ਤੂੰ ਘਬਰਾ ਨਾ, ਹੈਂ। ਇਹਨੂੰ ਘਬਰਾਹਟ ਆ ਗਈ ਇਹਨੂੰ, ਤਾਂ ਕਰਦਾ, ਆਪੇ ਸਾਰਾ ਕੁਛ ਸੈੱਟ ਹੋ ਜਾਊਗਾ ਹੌਲੀ ਹੌਲੀ। ਚੰਗਾ।
ਮਾਂ, ਮੇਰੇ ਆਈ ਤੋਂ ਹੋ ਗਈ ਘਬਰਾਹਟ ਕਿ ਪਹਿਲੇ ਹੀ ਹੁੰਦੀ ਸੀ ਇਹਨਾਂ ਨੂੰ?
ਨਹੀਂ, ਤੇਰੇ ਆਏ ਤੋਂ ਕਾਹਨੂੰ ਹੋ ਗਈ, ਬਸ ਉਹਨੂੰ ਇਹਨੂੰ ਐ ਹੋ ਗਿਆ ਵੀ ਬਸ ਮੈਥੋਂ ਬਿਨਾਂ ਪੁੱਛੇ ਮੈਂ ਆਪ ਲੈ ਲਿਆ ਨਾ ਤੇਰਾ ਰਿਸ਼ਤਾ।
ਅੱਛਾ, ਪੁੱਛਿਆ ਨਹੀਂ ਤੁਸੀਂ ਇਹਨਾਂ ਨੂੰ?
ਮੈਂ ਆਖਿਆ ਕੀ ਪੁੱਛਣਾ, ਮੈਂ ਮਾਂ ਐ, ਫਿਰ ਵੀ ਮੈਂ ਇੰਨਾ ਕੁ ਤਾਂ ਕਰ ਸਕਦੀ ਹਾਂ। ਮੈਨੂੰ ਤੂੰ ਸੋਹਣੀ ਲੱਗੀ, ਵਧੀਆ ਲੱਗੀ ਕੁੜੀ, ਮੈਂ ਲੈ ਲਿਆ ਰਿਸ਼ਤਾ। ਕੋਈ ਨਾ, ਘਬਰਾ ਨਾ, ਠੀਕ ਹੈ? ਤੇ ਮੈਂ ਹੁਣ ਉਹ ਕਰਿਆ ਵਾਂ, ਚਾਹ ਲਿਆਉਣੀ ਤੇਰੇ ਵਾਸਤੇ, ਮੈਂ ਦਾਲ ਪਾਣੀ ਦਾ ਕੋਈ ਕਰਦੀ ਹਾਂ, ਠੀਕ ਹੈ? ਹਾਂ, ਬੈਠ ਆਰਾਮ ਨਾਲ ਬੈਠੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹਾਂ, ਦੀ ਗੱਲ ਸੁਣ ਵੇ, ਤੂੰ ਐ ਕਰਦਾ ਸੋਹਣਾ ਲੱਗਦਾ ਸਿਆਣਾ ਬਿਆਣਾ, ਹੈਂ? ਕੀ ਹੋਇਆ ਤੈਨੂੰ?
ਉਹ ਮਾਈ, ਤੈਨੂੰ ਸਾਰਾ ਪਤਾ ਹੀ ਹੈ।
ਮੈਨੂੰ ਕੀ ਪਤਾ ਹੁਣ?
ਜਦੋਂ ਕੁੜੀ ਮੈਨੂੰ ਪਸੰਦ ਨਹੀਂ ਤੇ ਤੁਸੀਂ ਮੇਰਾ ਧੱਕੇ ਨਾਲ ਵਿਆਹ ਕਰਤਾ, ਮੈਂ ਨਹੀਂ ਇਹ ਕੰਮ ਕਰਦਾ ਤੁਹਾਡਾ।
ਕਿਉਂ ਹੋਰ, ਮੇਰੇ ਜਦੋਂ ਪਸੰਦ ਸੀ ਤੇ ਮੇਰੇ ਘਰੇ ਨੂੰਹ ਆਉਣੀ ਸੀ ਤੇ ਮੈਨੂੰ ਹੀ ਪਸੰਦ ਸੀ।
ਤੇ ਮਾਈ, ਜਿਹਨੇ ਸਾਰੀ ਉਮਰ ਕੱਢਣੀ ਆ, ਉਹਨੂੰ ਵੀ ਪੁੱਛ ਲਓ ਫਿਰ।
ਇਹ 'ਚ ਪੁੱਛਣ ਵਾਲੀ ਕੀ ਗੱਲ ਹੈ? ਕੀ ਕੀ ਨੁਕਸ ਹੈ ਪਹਿਲਾਂ ਕੁੜੀ 'ਚ, ਦੱਸ ਮੈਨੂੰ।
ਜਦੋਂ ਮਾਈ ਮੈਨੂੰ ਉਹ ਕੁੜੀ ਪਸੰਦ ਨਹੀਂ।
ਹਾਂ।
ਠੀਕ ਹੈ, ਬਸ ਨਹੀਂ ਪਸੰਦ ਤਾਂ ਨਹੀਂ ਪਸੰਦ।
ਚੰਗਾ, ਨਾ ਪਸੰਦ ਰੱਖ, ਪਰ ਜਿਹੜੀ ਸਾਰੀ ਜ਼ਮੀਨ ਹੈ ਨਾ ਕੁੜੀ ਦੇ ਨਾਂ ਲਵਾਊਂ, ਮੈਂ ਰੱਖੂੰ ਉਦੋਂ ਆਪਦੇ ਘਰੇ।
ਲੈ, ਇਹ ਗੱਲ ਕੀ ਹੋਈ?
ਇਹ ਗੱਲ ਹੋਈ ਨਾ।
ਹਾਂ।
ਲੈ, ਅਕੇ ਇਹ ਗੱਲ ਕਿਉਂ ਹੋਈ? ਦੇਖ ਲੈ, ਜ਼ਮੀਨ ਰੱਖਣੀ ਹੈ ਕਿ ਕੁੜੀ ਰੱਖਣੀ ਹੈ?
ਉਹ ਮਾਈ ਕਿਉਂ ਮੇਰੇ ਨਾਲ ਧੱਕਾ ਕਰਦੇ ਹੋ? ਜਦੋਂ ਮੈਂ ਤੈਨੂੰ ਕਹਤਾ ਜੇ ਕੋਈ ਮੇਰੇ ਪਸੰਦ ਦੀ ਕੁੜੀ ਹੋਵੇ ਮੈਂ ਆਪੇ ਤੁਹਾਨੂੰ ਦੱਸ ਦਿੰਦਾ। ਹੁਣ ਤੁਸੀਂ ਆਪਦੀ ਬਣੀ ਆਪੇ ਨਿਬੇੜੋ, ਮੈਂ ਕੀ ਕਰੀ ਜਾਵਾਂ?
ਚੱਲ ਕੋਈ ਨਾ, ਰੱਖ ਲੂ ਮੈਂ, ਜ਼ਮੀਨ ਦੇ ਸਿਰ ਤੇ ਰਹਿ ਪੂਗੀ ਉਹ ਭਈ। ਉਹਨੂੰ ਤਾਂ ਹੁਣ ਰੱਖਾਂਗੇ ਹੀ, ਬਗਾਨੀ ਧੀ ਨੂੰ ਐ ਤਾਂ ਨਹੀਂ ਛੱਡ ਸਕਦੇ ਆਪਾਂ।
ਹਾਂ
ਨਾਲੇ ਮੇਰੀ ਗੱਲ ਸੁਣ ਲੈ, ਪਰਸੋਂ ਨੂੰ ਦਸਵੀਂ ਹੈ ਤੇ ਲੱਸੀ ਪਾ ਕੇ ਆਉਣੀ ਹੈ ਜ਼ਰੂਰ।
ਉਹ ਮਾਈਆ ਮਠੀਆਂ ਮੁਠੀਆਂ ਨੂੰ ਮੈਂ ਨਹੀਂ ਮੰਨਦਾ, ਮੈਂ ਨਹੀਂ ਜਾਂਦਾ। ਨਾਲੇ ਉਹ ਪਿੰਡ ਦੇ ਵਿੱਚ ਮੇਰੇ ਨਾਲ ਤੁਰੀ ਜਾਂਦੀ ਸੋਹਣੀ ਲੱਗੂਗੀ? ਜਦੋਂ ਮੈਨੂੰ ਨਹੀਂ ਪਸੰਦ ਲੋਕ ਕੀ ਆਖਣਗੇ?
ਮੈਂ ਤੂੰ ਐਡਾ ਕਿੱਡਾ ਕਹਿਲ ਕਰਾਂ ਦਾ ਕਾਕਾ ਵੀ ਤੇਰੇ ਪਸੰਦ ਨਹੀਂ।
ਉਹ ਮਾਈ ਮੈਂ ਤੈਨੂੰ ਕਹਿਤਾ ਮੇਰੇ ਉਹ ਕੁੜੀ ਪਸੰਦ ਨਹੀਂ, ਨਾ ਮੈਂ ਲੱਸੀ ਲੁੱਸੀ ਪਾਉਣ ਜਾਵਾਂ, ਮੈਂ ਤਾਂ ਜਾਣਾ ਇੱਥੇ।
ਵੇ ਤੇਰਾ ਤਾਂ ਪਿਓ ਵੀ ਜਾਊਗਾ ਲੱਸੀ ਪਾਉਣ। ਜਾਂਦਾ ਨਹੀਂ ਇਹ ਲੱਸੀ ਪਾਉਣ, ਬਾਹਲਾ ਚੰਬਲਿਆ ਹੋਇਆ। ਇਹੋ ਜਿਹੀ ਸੋਹਣੀ ਬਹੂ ਆਈ ਹੈ। ਗੱਲ ਸੁਣ ਵੇ, ਇੱਥੇ ਦੇਖੀ ਜਾਂਦਾ ਫੋਨ ਪਿਆ, ਚੱਲ ਖੜਾ ਹੋ, ਉਹ ਤਿਆਰ ਹੋਈ ਖੜੀ ਹੈ ਬਹੂ, ਲੱਸੀ ਪਾ ਕੇ ਆਈਏ।
ਕੀ ਕਰਨਾ ਲੈ? ਉਹ ਮਾਈ ਮੈਂ ਤੈਨੂੰ ਕਿੱਦੇ ਦਾ ਕਹੀ ਜਾਣਾ ਵੀ ਲੱਸੀ ਨਹੀਂ ਪਾਉਣ ਜਾਂਦਾ ਮੈਂ।
ਤੂੰ ਖੜਾ ਹੋ, ਖੜਾ, ਚੱਲ ਖੜਾ ਹੋ।
ਲੈ
ਆਖੀ ਨਹੀਂ ਲੱਗਦਾ, ਆਪ ਹੀ ਆਪ ਮਹਾਰੇ ਹੀ ਚੱਲਦਾ ਸਾਰਾ ਦਿਨ। ਚੱਲ।
ਉਹੀ ਮਨ ਮਨੌਤੀਆਂ ਲੈ ਧੱਕੇ ਨਾਲ ਹੀ।
ਧੱਕੇ ਨਾਲ ਕੀ ਹੈ, ਜਾਣਾ ਨਹੀਂ ਹੁਣ। ਲੈ ਵੀ ਆ ਜਾਓ ਬੇ, ਨਾਲ ਤੁਰਪਾ ਇਕੱਠੇ ਜੇ ਹੋ ਕੇ, ਉਂਝ ਮੂਹਰੇ ਭੱਜਿਆ ਜਾਂਦਾ, ਮੂੰਹ ਦੇਖ ਕਿਵੇਂ ਕੀਤਾ।
ਉਹ ਮਾਈ ਤੂੰ ਜਿਹੜੀ ਸੁੱਖ ਸੁੱਖਣੀ ਆ ਆਪਦੀ ਸੁੱਖ ਲੈ ਉਹੀ ਤੂੰ।
ਸੁੱਖ ਸੁੱਖਣੀਆਂ ਨਾਲੇ ਹੋਰ ਇੰਨਾ ਜਾਂਦਾ ਵੀ ਔਖਾ ਹੁੰਦਾ ਹੈਂ।
ਉਹ ਇੱਥੇ ਜਿਹੜੇ ਲੋਕ ਦੇਖਣਗੇ ਪਤਾ ਨਹੀਂ ਕੀ ਆਖਣਗੇ।
ਲੋਕ ਤੈਨੂੰ ਕੀ ਕਹਿਣਗੇ? ਕੁਛ ਨਹੀਂ ਕਹਿੰਦੇ, ਬਾਬੇ ਦੇ ਚੱਲੇ ਆ ਸੁੱਖ ਨਾਲ।
ਆ ਮੈਂ ਤਾਂ ਮੂਹਰੇ ਤੁਰਿਆ ਜਾਣਾ ਜਾਂਦਾ।
ਵੇ ਇਕੱਠੇ, ਵੇ ਇਕੱਠੇ ਹੋ ਜਾ, ਉਧਰ ਪਰਾਂ ਨੂੰ ਜਾਂਦਾ, ਪਤਾ ਨਹੀਂ ਉੱਥੇ ਕੀ।
ਉਹ ਇਕੱਠੇ ਹੁਣ ਮੈਂ ਜੱਫੀ ਪਾ ਕੇ ਨਾ ਤੁਰਿਆ ਜਾਵਾਂ। ਮੈਂ ਤਾਂ ਨਾ ਅੱਡੇ ਤੇ ਜਾ ਕੇ ਆਉਣਾਗਾ, ਤੁਸੀਂ ਘਰੇ ਵਗ ਜਾਓ ਫਿਰ।
ਵੇ ਚੱਲ ਨਾਲ ਹੋਣਾ, ਘਰੇ ਵਗ ਜੋ, ਅੱਡੇ ਤੇ ਫੇਰ ਵਗ ਜੀ। ਹੁਣ ਕੀ ਤੂੰ ਉੱਥੇ ਅੱਡੇ ਤੇ ਦੱਸ ਕੀ ਕਰਨ ਜਾਣਾ? ਹੁਣ ਜਾਏ ਬਾਬੇ ਦੇ ਨਾ ਸੁੱਖ ਸੀਰਨੀ ਲਾਏ ਆਈ।
ਹਾਂ ਅੱਛਾ।
ਲਿੱਸਾ ਹੋ ਗਿਆ ਤੂੰ, ਕੀ ਹਾਲ ਕਰਦਾ।
ਉਹ ਮਾਈ ਮੈਂ ਇਹ ਗੱਲਾਂ ਨੂੰ ਮੰਨਦਾ ਨਹੀਂ ਬੰਦਾ।
ਮੰਨਦਾ ਨਹੀਂ ਨਾਲ ਮੰਨਣ ਵਾਲੀ ਕੀ ਗੱਲ ਹੈ, ਪਰਮਾਤਮਾ ਦਾ ਨਾਂ ਹਰੇਕ।
ਉਹ ਇੱਥੇ ਖੜਾ ਕੀ ਕਰੀ ਜਾਂਦਾ?
ਉਹ ਬਾਈ ਇਹ ਤਾਂ ਆਹ ਦੇਖਦਾ ਸੀ ਯਾਰ।
10 ਲਾਂਭੇ ਦਵਾਤੇ ਯਾਰ ਤੂੰ, ਵਿਆਹ ਹੋਏ ਨੂੰ 2 ਦਿਨ ਨਹੀਂ ਹੋਏ।
ਉਹ ਬਾਈ ਯਾਰ ਗੱਲ ਹੀ ਲਾਂਭੇ ਵਾਲੀ ਆ। ਮੈਂ ਯਾਰ ਮੇਰੀ ਕਿੱਡੀ ਛੋਟੀ ਉਮਰ ਆ, ਉਹ ਮੇਰੇ ਭਾਂਦਾ 40 ਸਾਲਾਂ ਦੀ ਮਾਰੀ ਮੱਥੇ ਮੇਰੇ।
ਉਹ ਤੇਰੀ ਮਾਂ ਨੂੰ ਦਿਖਾਈ ਤਾਂ ਸੀ ਸਾਰਾ ਕੁਝ, ਟੱਬਰ ਉਦੋਂ ਦੇਖਣ ਭੱਜ ਜਾਂਦੇ ਹੋ।
ਨਾ ਸਾਰੀ ਉਮਰ ਤਾਂ ਮੈਂ ਕੱਢਣੀ ਆ, ਮਾਂ ਨੇ ਕੀ ਕਰਨਾਗਾ? ਮਾਂ ਨੇ ਤਾਂ ਕੱਲ ਨੂੰ ਚੜ੍ਹਾਈ ਕਰ ਜੂ ਉਹ।
ਉਹ ਫਿਰ ਤੂੰ ਉੱਦੇ ਜਵਾਬ ਦੇਣਾ ਸੀ।
ਉਹ ਮੈਂ ਤਾਂ ਬਾਈ ਆਖੀ ਗਿਆ ਤੈਨੂੰ, ਉਹ ਤੇ ਆਪਣਾ ਬਿਹਾਰ ਤਿਉਹਾਰ ਜੇ ਕਰਦੇ ਉਦੋਂ ਹੀ ਮੈਂ ਥਾਲੀ ਜੀ ਮਾਰੀ ਚਲਾ ਕੇ ਬਾਈ ਮੇਰੇ ਪਸੰਦ ਨਹੀਂ।
ਓਏ ਉਦੋਂ ਤਾਂ ਅਗਲੇ ਨੇ ਘਰੋਂ ਤੋਰਤੀ ਸੀ।
ਘਰੋਂ ਤੋਰ ਤਾਂ ਉੱਥੇ ਹੀ ਮੈਂ ਤਾਂ ਮਾਈ ਨੂੰ ਪਹਿਲਾਂ ਵੀ ਆਖਿਆ ਸੀ ਜੋ
ਤੂੰ ਮਾਈ ਨੂੰ ਆਖੀ ਗਿਆ, ਮਾਈ ਤਾਂ ਤੁਹਾਡੀ ਉੱਥੇ ਕਹੀ ਜਾਵੇ ਮੈਨੂੰ ਤਾਂ ਨੂੰਹ ਚਾਹੀਦੇ ਨੂੰ। ਉਹ ਤੁਹਾਨੂੰ ਕਰਦਾ ਕੌਣ ਆ ਓਏ? 2.5 2.5 ਕਿੱਲੇ ਤੁਹਾਡੇ ਕੋਲੇ ਟੋਪ ਟਰੂਬਾ ਵਾਹਣ ਦੇ ਆ।
ਕੋਈ ਨਹੀਂ ਬਾਈ, ਆਹ ਦੇਖ ਲਈ ਮਹੀਨੇ ਕੁ ਨੂੰ ਜਦੋਂ ਦੁਬਾਰੇ ਕਰਾਇਆ ਨਾ ਮੈਂ ਨਾ ਉਹ ਲੈ ਕੇ ਆਉਂ ਫੁੱਟ ਵਰਗੀ।
ਮੈਨੂੰ ਦੁਬਾਰੇ ਦਬੂਰੇ ਦਾ ਪਤਾ ਨਹੀਂ ਵਿਆਹ ਦਾ ਤੇਰਾ, ਬਠਿੰਡੇ ਵਾਲੀ ਜੇਲ੍ਹ ਤੈਨੂੰ ਰੋਟੀਆਂ ਖਾਣ ਨੂੰ ਉਡੀਕੀ ਜਾਂਦੀ ਆ। ਮੈਨੂੰ ਤਾਂ ਇਹ ਲੱਛਣ ਲੱਗਦੇ ਆ ਤੇਰੇ।
ਆ ਬਾਈ ਮੈਂ ਤੈਨੂੰ ਦੱਸਦਾ, ਤੈਨੂੰ ਵੀ ਮੈਨੂੰ ਨਾ ਮੈਨੂੰ ਫੜਾਉਣਾ ਪਊਗਾ ਪੁਲਿਸ ਨੂੰ ਕੋਈ 420 ਕਰਕੇ ਮੇਰਾ ਕੰਮ ਨਿਬੇੜਤਾ ਤੁਸੀਂ।
ਹੋਰ ਮੈਂ 420 ਕੀਤੀ ਆ, ਉਹ ਮੈਨੂੰ ਦਿੱਤਾ ਕੀ ਆ ਓਏ?
ਹਾਂ
ਆਖਿਆ ਠੈਨੀ ਭਰ ਛਾਂ ਪਾ ਦਿਓ, ਪਾਤੀ ਸਾਲੀ ਚਵਾਨੀ ਭਰ। ਮੇਰੇ ਤਾਂ ਪੂਰੇ ਪੈਸੇ ਵੀ ਨਹੀਂ ਦਿੱਤੇ ਤੁਸੀਂ, 50,000 ਕੀਤਾ ਸੀ ਤੇਰੀ ਮਾਂ ਨਾਲ।
ਓਏ ਅਸੀਂ ਤਾਂ ਤੈਨੂੰ ਆਨਾ ਵੀ ਨਹੀਂ ਪਾਉਣਾ ਸੀ ਕੋਈ।
ਆਹ ਆਨਾ ਨਹੀਂ ਪਾਉਣਾ ਸੀ।
ਹਾਂ
ਗੱਲ ਸੁਣ ਲੈ, ਕੁੜੀ ਤਾਂ ਇੱਥੇ ਹੀ ਵਸੂਗੀ।
ਆ ਇੱਥੇ ਵਸੂਗੀ ਜਾਂ ਮਾਰੀ ਚੱਲ ਮੱਥਾ।
ਮੱਥਾ ਮੈਂ ਨਹੀਂ ਮਾਰਦਾ, ਜਦੋਂ ਆ ਗਏ ਨਾ ਉਹਦੇ ਭਾਈ ਡਾਂਗਾ ਲੈ ਕੇ ਫੇਰ ਪਤਾ ਲੱਗੂ ਤੈਨੂੰ।
ਹਾਂ ਉਹ ਆ ਬੈਠੀ ਆ ਮੇਰੇ ਵਾਲੀ ਮਾਂ, ਇਹਦੇ ਨਾਲ ਕਰ ਲੈ ਆਪਦੀ ਗੱਲ।
ਉਹ ਇਹਦੇ ਨਾਲ ਕੀ ਕਰਾਂ, ਵਸਾਉਣੀ ਤਾਂ ਤੂੰ ਆ।
ਬੇ ਬਹਿ ਜਾ ਭਾਈ, ਕੋਈ ਨਾ, ਚਾਹ ਬਣਾਉਣੇ ਆ।
ਉਹ ਮਾਈ ਚਾਹ ਨੂੰ ਕੀ ਆ, ਇਹਨੂੰ ਡੰਡੀ ਰਗੜਨ ਦੇ ਯਾਰ, ਜਾ ਬਾਈ ਆਪਦਾ ਕੰਮ ਕਰ।
ਲੈ
ਦੇਖ ਲੈ।
ਮਾਈ, ਤੂੰ ਚੰਗੀ ਨਹੀਂ ਕੀਤੀ, ਬਹੁਤ ਵੱਡਾ ਲਾਂਭਾ ਦਵਾਤਾ ਤੂੰ ਮੈਨੂੰ ਅਗਲੇ ਦੇ ਘਰਦਿਆਂ ਤੋਂ।
ਕੋਈ ਨਾ ਭਾਈ, ਨਹੀਂ ਲਾਂਭੇ ਵਾਲੀ ਕੋਈ ਗੱਲ ਨਹੀਂ, ਤੈਨੂੰ ਇੱਕ ਪੈਸੇ ਭਰ ਦਾ ਲਾਂਭਾ ਨਹੀਂ ਦਵਾਉਂਦੀ। ਮੈਂ ਹਾਂ ਕੀਤੀ, ਮੈਂ ਸ਼ਗਨ ਕਰਕੇ ਆਈ, ਮੈਂ ਹੀ ਹੁਣ ਕੁੜੀ ਨੂੰ ਵਸਾਉਂਗੀ।
ਉਹ ਭਾਈ ਬੰਦਿਆਂ ਨਾਲ ਹੀ ਵੱਸਦੀਆਂ ਕੁੜੀਆਂ, ਬੁੜੀਆਂ ਨਾਲ ਨਹੀਂ ਵੱਸਦੀਆਂ।
ਕੋਈ ਨਾ, ਵੇਖ ਮੇਰੀ ਗੱਲ ਸੁਣ, ਕੁਛ ਤਾਂ ਫਰਕ ਪੈ ਗਿਆ ਨਾ ਜਦੋਂ ਮੈਂ ਕਹਤਾ ਮੈਂ ਕੁੜੀ ਦੇ ਨਾਂ ਜ਼ਮੀਨ ਲਵਾਉਂਗੀ, ਢੈਲਾ ਪੈ ਗਿਆ।
ਅਗਲਾ ਮੇਰੇ ਗਲ 'ਚ ਹੱਥ ਪਾਈ ਬੈਠਾ।
ਇਹ ਤਾਂ ਹੁਣ ਤੇਰੇ ਨਾਲ ਉਂਝੋ ਕਰਦਾ, ਆਪੇ ਇੱਕ ਦੋ ਦਿਨਾਂ ਚ ਆਪੇ ਸੁਧਰ ਜੂਗਾ।
ਮੇਰੀ ਗੱਲ ਸੁਣ ਲੈ ਮਾਈ, ਸੁਧਾਰਨਾ ਸੁਧਾਰ ਲਾ, ਨਹੀਂ ਉਹਦਾ ਭਾਈ ਬਾਹਲਾ ਭੈੜਾ, ਫੇਰ ਨਾ ਆਖੀ ਕੋਈ ਜਹਿ ਜਾਂਦੀ ਕਰਤੀ, ਸਾਰਾ ਟੱਬਰ ਜੇਲ੍ਹ 'ਚ ਜਾਓਗੇ ਦਾਜ ਮੰਗਣ ਦੇ ਉਹ 'ਚ।
ਹਾਂ ਨਹੀਂ
ਮੈਨੂੰ ਤਾਂ ਸਾਰਾ ਪਤਾ, ਜੱਸਾ ਵਿਚੋਲਾ ਤਾਂ ਥਾਂ ਥਾਂ ਤੁਰਿਆ ਫਿਰਦਾ।
ਨਹੀਂ ਭਾਈ, ਇਹੋ ਜਿਹੀ ਕੋਈ ਗੱਲ, ਜੇਲ੍ਹ ਕਾਹਨੂੰ ਜਾਵਾਂਗੇ, ਬਹੂ ਲਿਆਇਆ ਵਿਆਹ ਕੇ, ਅਸੀਂ ਕਿਹੜਾ ਉਹ ਤੋਂ ਦਾਜ ਮੰਗਿਆ ਜਾਂ ਕੋਈ ਦਾਜ ਬਾਰੇ ਗੱਲ ਕੀਤੀ ਹੈ? ਹੈਂ, ਤੇ ਵਧੀਆ ਸੁੱਖੀ ਸਾਂਦੀ ਵਸਾਵਾਂਗੇ ਘਰ, ਸਾਡਾ ਤਾਂ ਮਸਾਂ ਵੱਸਦਾ ਹੋਇਆ।
ਭਾਈ ਬਾਹਲੀਆਂ ਗੱਲਾਂ 'ਚ ਕੋਈ ਤੰਤ ਨਹੀਂ, ਮੈਨੂੰ ਇਸ ਤੋਂ ਬਾਅਦ ਕੁੜੀ ਦਾ ਫੋਨ ਨਾ ਜਾਵੇ ਵੀ ਮੈਂ ਇੱਥੇ ਤੰਗ ਆ।
ਹਾਂ, ਨਹੀਂ ਜਾਂਦਾ,
ਬਸ ਨਹੀਂ ਆਪਦੀ ਫਿਰ ਪੜ੍ਹੀ ਵਿਚਾਰ ਲਿਓ।
ਠੀਕ ਹੈ।
ਦੇਖੋ ਹੁਣ ਆਪਾਂ ਵਧੀਆ ਵਰਤਦੇ ਆ, ਮੈਂ ਸਾਰੇ ਗੁੱਸੇ ਗਿੱਲੇ ਭੁੱਲ ਗਿਆ ਜਿਹੜੇ ਵੀ ਤੁਸੀਂ ਵਿਆਹ 'ਚ ਮੇਰੇ ਨਾਲ ਕੀਤੇ ਆ, ਮੈਂ ਕਿ ਕੋਈ ਛੱਡਤੀਆਂ ਗੱਲਾਂ, ਪਰ ਹੁਣ ਕੁੜੀ ਨਾ ਔਖੀ ਹੋਵੇ ਤੇ ਨਹੀਂ ਫਿਰ ਤੁਸੀਂ ਭਾਈ ਤਿਆਰ ਰਹੋ ਬਸ, ਮੇਰੇ ਤਾਂ ਦੋ ਹੀ ਗੱਲਾਂ ਨੇ।
ਹੋਰ ਭਾਈ ਆਪਦਾ ਹੀ ਮਾੜਾ ਹੈ, ਜਿਹੜਾ ਵਿਆਹ 'ਚ ਹੀ ਐਡਾ ਰੰਦਕਾ ਪਾ ਕੇ ਬਹਿ ਗਿਆ। ਦੱਸ ਹੋਰ ਕੀ ਹੂਰਾਂ ਪਰੀ ਵਿਆਹ ਕੇ ਲਿਆਉਣੀ ਸੀਗੀ।
ਆ ਲਓ ਜੀ ਚਾਹ।
ਉਹ ਮੈਂ ਜੇ ਚਾਹ ਪੀਣੀ ਹੋਊ ਮੈਂ ਆਪੇ ਉੱਠ ਕੇ ਪੀ ਲੂੰਗਾ।
ਕਿਉਂ, ਮੈਂ ਤੁਹਾਡੇ ਵਾਸਤੇ ਮਿੱਠੀ ਚਾਹ ਬਣਾਈ ਆ ਜੀ।
ਉਹ ਮੈਂ ਤੈਨੂੰ ਕਹਿਤਾ ਮੈਂ ਨਹੀਂ ਚਾਹ ਪੀਣੀ।
ਚੱਲ ਕੋਈ ਨਾ, ਮੈਂ ਪੀ ਲੂੰ ਬਾਅਦ ਚ। ਕੀ ਸਟੋਰੀ ਪੜ੍ਹੀ ਜਾਂਦੇ ਹੋ?
ਹਾਂ ਸਟੋਰੀ ਨੂੰ ਤੂੰ PhD ਕੀਤੀ ਹੈ?
ਨਹੀਂ ਜੀ, ਮੈਂ ਪਲੱਸ 2 ਕੀਤੀ ਆ।
ਉਹ ਮੈਨੂੰ ਪਤਾ ਹੀ ਆ ਤੁਹਾਡੇ ਪਿੰਡਾਂ ਕਨੀ ਕਿਹੜੇ ਸਕੂਲ ਨੇ, ਸਰਕਾਰੀ ਸਕੂਲਾਂ ਦੀ ਪੜ੍ਹੀ ਹੋਈ ਹੈ ਤੂੰ।
ਚੱਲ ਪੜ੍ਹੀ ਤਾਂ ਹੈਗੀ ਆ ਜੀ।
ਉਹ ਬਸ ਠੀਕ ਹੈ ਫਿਰ, ਆਪਦਾ ਕੰਮ ਕਰ ਲਿਆ ਕਰ ਤੇ ਸੌਂ ਜਿਆ ਕਰ, ਐਵੇਂ ਬਾਹਲਾ ਮੇਰੀਆਂ ਗੱਲਾਂ 'ਚ ਨਾ ਆਇਆ ਕਰ।
ਚਾਹ ਪੀਂਦੇ ਨਹੀਂ ਹੁਣ?
ਨਹੀਂ ਪੀਣੀ ਮੈਂ ਚਾਹ।
ਮੇਰੀ ਗੱਲ ਸੁਣਿਓ ਜੀ।
ਲੈ, ਉਹ ਮੈਂ ਤੈਨੂੰ ਕਿਹਾ ਵੀ ਤੂੰ ਆਪਦਾ ਕੰਮ ਕਰ ਲੈ, ਦੁਬਾਰੇ ਫੇਰ ਆ ਗਈ ਤੂੰ।
ਨਹੀਂ, ਮੈਂ ਕੰਮ ਹੀ ਤਾਂ ਕਰਦੀ ਸੀ। ਮੈਂ ਤਾਂ ਤੁਹਾਨੂੰ ਐਂ ਪੁੱਛਦੀ ਸੀ, ਤੁਸੀਂ ਸਬਜ਼ੀ ਕਾਹਦੀ ਖਾਓਗੇ? ਮੈਂ ਤੁਹਾਡੇ ਪਸੰਦ ਦੀ ਸਬਜ਼ੀ ਬਣਾ ਦੂੰਗੀ।
ਉਹ ਜਿਹੜੀ ਬਣਾ ਲਓਗੇ ਮੈਂ ਆਪੇ ਖਾ ਲੂੰਗਾ, ਜੇ ਖਾਣੀ ਹੋਈ ਤਾਂ, ਨਹੀਂ ਖਾਣੀ ਹੋਈ ਮੈਂ ਬਾਹਰ ਹੋਟਲ ਤੇ ਖਾਊਂਗਾ।
ਕਿਉਂ, ਮੇਰੇ ਹੁੰਦੇ ਹੋਟਲ ਤੇ ਕਿਉਂ ਖਾਓਗੇ? ਮੈਨੂੰ ਕਾਹਦੇ ਵਾਸਤੇ ਵਿਆਹ ਕੇ ਲੈ ਕੇ ਆਏ? ਜੇ ਤੁਸੀਂ ਹੋਟਲ ਤੇ ਹੀ ਖਾਣੀ ਸੀ, ਫਿਰ ਵਿਆਹ ਕਿਉਂ ਕਰਵਾਇਆ?
ਉਹ ਮੈਂ ਤੈਨੂੰ ਦੱਸਿਆ, ਮੇਰੇ ਤਾਂ ਨਾ ਆ ਮਾਈ ਨੇ ਤੇ ਉਹ ਸਾਰੇ ਦੂਜਿਆਂ ਨੇ ਜੂੜ ਪਾ ਲਿਆ, ਮੈਨੂੰ ਤਾਂ ਤੂੰ ਪਸੰਦ ਹੀ ਨਹੀਂ।
ਪਸੰਦ ਨੂੰ ਮੇਰੇ 'ਚ ਕੀ ਕਮੀ ਆ? ਤੁਸੀਂ ਹਰ ਰੋਜ਼ ਇਹੀ ਗੱਲ ਕਰਦੇ ਹੋ, ਪਸੰਦ ਨਹੀਂ, ਪਸੰਦ ਨਹੀਂ। ਮੇਰੇ 'ਚ ਇਹੋ ਜਿਹੀ ਕਿਹੜੀ ਘਾਟ ਆ ਜਿਹੜੀ ਤੁਹਾਨੂੰ ਪਸੰਦ ਨਹੀਂ?
ਉਹ ਚੱਲ ਤੇਰੇ ਤਾਂ ਭਾਈ ਕੋਈ ਘਾਟ ਨਹੀਂ, ਮੇਰੇ 'ਚ ਘਾਟ ਹੈ, ਠੀਕ ਹੈ?
ਮੈਂ ਇਹ ਕਦੋਂ ਕਿਹਾ ਵੀ ਤੁਹਾਡੇ 'ਚ ਘਾਟ ਆ ਜੀ?
ਹੋਰ ਫਿਰ ਜੋ ਤੈਨੂੰ ਕਿਹਾ, ਜੇ ਮੈਨੂੰ ਕਿਸੇ ਚੀਜ਼ ਦੀ ਲੋੜ ਹੋਊ ਮੈਂ ਆਪੇ ਚੱਕ ਕੇ ਖਾ ਲੂੰਗਾ। ਉਹੀ ਕਦੇ ਆਹ ਚੀਜ਼ ਦੱਸ ਦਿਓ, ਕਦੇ ਆਹ ਚੀਜ਼ ਦੱਸ ਦਿਓ, ਕਦੇ ਚਾਹ ਪੀ ਲਓ।
ਮੇਰੀ ਗੱਲ ਸੁਣੋ, ਤੁਸੀਂ ਐਦਾਂ ਕਿਉਂ ਕਰਦੇ ਹੋ? ਮੈਂ ਤੁਹਾਡੇ ਘਰ ਵਾਲੀ ਆ, ਤੁਸੀਂ ਪਿੱਛੇ ਪਿੱਛੇ ਮੈਥੋਂ ਪਿੱਛੇ ਪਿੱਛੇ ਹਟੀ ਜਾਂਦੇ ਰਹਿੰਦੇ ਹੋ, ਇਹ ਕੀ ਗੱਲ ਹੋਈ?
ਜਦੋਂ ਮੈਨੂੰ ਤੂੰ ਪਸੰਦ ਹੈ ਨਹੀਂ ਨਾ, ਬਸ ਤੂੰ ਆਪਦਾ ਟਾਈਮ ਪਾਸ ਕਰ ਲੈ ਤੇ ਮੈਂ ਆਪਦਾ ਕਰ ਲੈਣਾ।
ਕਿਉਂ, ਮੈਂ ਕਿਉਂ ਟਾਈਮ ਪਾਸ ਕਰਾਂ? ਮੈਂ ਕਿਹੜਾ ਨਿਕਲ ਕੇ ਆਈ ਹਾਂ, ਮੈਂ ਵਿਆਹ ਕੇ ਆਈ ਹਾਂ, ਘਰ ਵਾਲੀ ਆ ਤੁਹਾਡੇ ਮੈਂ। ਮੈਂ ਕਿਹੜਾ ਕੋਈ ਗੈਰ ਜਨਾਨੀ ਆ ਵੀ ਮੈਂ ਦੂਰ ਰਵਾਂ ਤੁਹਾਡੇ ਤੋਂ?
ਉਹ ਮੈਂ ਤਾਂ ਉਦੋਂ ਵੀ ਕਹਿਤਾ ਸੀ ਵੀ ਮੇਰੇ ਪਸੰਦ ਨਹੀਂ ਆ, ਦੂਜੇ ਮੈਨੂੰ ਤਾਂ ਖਹਿੜਾ ਨਹੀਂ ਛੱਡਦੇ ਮੇਰਾ।
ਚੱਲ ਗੁੱਸਾ ਛੱਡੋ, ਮੈਨੂੰ ਇਹ ਦੱਸੋ ਸਬਜ਼ੀ ਕਾਹਦੀ ਬਣਾਵਾਂ?
ਪਹਿਲਾਂ ਤਾਂ ਨਾ ਪਰੇ ਹੋ ਕੇ ਬੈਠ।
ਕਿਉਂ, ਮੈਨੂੰ ਕਿਹੜਾ ਕੋਈ ਬਿਮਾਰੀ ਲੱਗੀ ਆ?
ਉਹ ਮੈਂ ਤੈਨੂੰ ਆਪਦੇ ਘਰ ਵਾਲੀ ਦਾ ਦਰਜਾ ਨਹੀਂ ਦੇ ਸਕਦਾ।
ਕਿਉਂ ਨਹੀਂ ਦੇ ਸਕਦੇ?
ਬਸ ਤੈਨੂੰ ਗੱਲ ਦੱਸਤੀ ਨਾ, ਆਪਦਾ ਕੰਮ ਕਰ ਲੈ। ਉਹੀ ਸਿਰ ਤੇ ਚੜੀ ਜਾਣਾ ਹੈ।
ਨਾ ਤੇਥੋਂ ਸੁਧਰੀ ਤਾਂ ਨਹੀਂ ਹੁਣ ਤਾਂ ਟਿਕ ਜਾ।
ਕੀ ਉਹ ਕੀ ਹੋ ਗਿਆ ਬਾਈ?
ਕੀ ਹੋ ਗਿਆ ਬਾਈ? ਮੂੰਹ ਨਹੀਂ ਬੋਲਦਾ, ਉਹ ਜੀ ਜੀ ਕਹੀ ਜਾਂਦੀ ਆ ਤੈਨੂੰ।
ਉਹ ਬਾਈ, ਜਿਹੜੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਮੈਨੂੰ ਇਹ ਗੱਲਾਂ ਭੋਰਾ ਪਸੰਦ ਨਹੀਂ। ਜਦੋਂ ਮੈਨੂੰ ਯਾਰ ਉਹ ਪਸੰਦ ਹੈ ਨਹੀਂਗੀ, ਹੁਣ ਧੱਕੇ ਨਾਲ ਮੇਰਾ ਮੂਹੜਾ ਮੜਦਾ।
ਮਸਾਂ ਰੋਟੀ ਪੱਕਦੀ ਹੋਈ ਐ।
ਰੋਟੀ ਪੱਕਦੀ ਹੋਈ ਆ ਭਾਈ, ਖਾ ਲਿਆ ਕਰੋ ਤੁਸੀਂ, ਮੈਂ ਤਾਂ ਤੁਹਾਨੂੰ ਕੁਝ ਨਹੀਂ ਆਖਿਆ।
ਖਾ ਲਿਆ ਕਰੋ ਤੁਸੀਂ। ਤੂੰ ਐ ਸ਼ੁਕਰ ਕਰ ਵੀ ਮੇਰਾ ਘਰ ਬਹੁਤ ਹੋ ਗਿਆ, ਵੱਜ ਗਿਆ।
ਉਹ ਬਾਈ ਯਾਰ, ਕਿਉਂ ਧੱਕਾ ਕਰਦੇ ਹੋ ਮੇਰੇ ਨਾਲ ਯਾਰ?
ਉਹ ਤੇਰੇ ਨੇੜੇ ਆਉਂਦੀ ਆ, ਤੂੰ ਦੂਰ ਦੂਰ ਜਾਂਦਾ।
ਉਹ ਬਾਈ, ਮੈਂ ਉਹਨੂੰ ਸਮਝਾਤਾ, ਉਹ ਸਮਝ ਗਈ, ਹੁਣ ਤੁਸੀਂ ਨਹੀਂ ਸਮਝਦੇ ਯਾਰ।
ਮੂੰਹ ਬੋਲਦਾ ਨਹੀਂ ਉਹਨੂੰ। ਆਪਣੇ ਪਿੰਡ ਨਾ ਚੰਗੇ ਘਰਾਂ ਦੇ ਮੁੰਡਿਆਂ ਨੂੰ ਵੀ ਨਹੀਂ ਰਿਸ਼ਤੇ ਹੁੰਦੇ। ਇੰਨੀ ਸੋਹਣੀ ਕੁੜੀ ਮਿਲ ਗਈ ਤੈਨੂੰ, ਹੋਰ ਤੂੰ ਕੀ ਭਾਲਦਾ ਹੈਂ?
ਉਹ ਬਾਈ, ਜੇ ਬਾਹਲੀ ਸੋਹਣੀ ਆ ਯਾਰ, ਤੂੰ ਰੱਖ ਲਾ।
ਆਖੇ ਤੂੰ ਰੱਖ ਲਾ। ਟਿਕ ਜਾ, ਬੰਦਾ ਬਣ ਜਾ। ਨਹੀਂ
ਉਹ ਬਾਈ, ਮੈਨੂੰ ਉਹ ਕੁੜੀ ਨਹੀਂ ਪਸੰਦ ਯਾਰ, ਤੁਸੀਂ ਕਿਉਂ ਮੇਰੇ ਧੱਕਾ ਕਿਉਂ ਕਰਦੇ ਹੁੰਦੇ ਹੋ ਯਾਰ? ਅੱਗੇ ਉਹ ਮਾਈ ਐ, ਉਹ ਵੀ ਇਹੀ ਗੱਲ ਆਖੂ, ਤੂੰ ਵੀ ਉਹੀ ਗੱਲ ਆਖੇਂਗਾ, ਉਹ ਜਿਹਾ ਵਿਚੋਲਾ ਯਾਰ, ਉਹ ਆ ਕੇ ਗਲ ਪੈ ਜਾਂਦਾਗਾ।
ਵਿਚੋਲਾ ਅਗਲਾ ਸੇਰਿਆਂ ਨਾਲ ਵਿਆਹ ਕੇ ਲਿਆਂਦੀ ਐ।
ਬਾਈ, ਧੱਕਾ ਕੀਤਾ ਮੇਰੇ ਨਾਲ, ਮੈਂ ਹੁਣ ਸਾਰੀ ਉਮਰ ਤੁਹਾਡਾ ਧੱਕਾ।
ਧੱਕਾ ਕੀਤਾ, ਉਦੋਂ ਹੀ ਜਵਾਬ ਦੇ ਦਿੰਦਾ ਤੂੰ।
ਉਹਦੇ ਜਵਾਬ ਮੈਂ ਤਾਂ ਦਿੱਤਾ ਸੀਗਾ, ਉਹ ਮਾਈ ਨਹੀਂ ਹਟੀ।
ਦਿੱਤਾ ਸੀ, ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ।
ਮੈਂ ਵੀ ਤੇਰੇ ਵਾਲੇ ਲੱਛਣ ਹੀ ਕਰਦਾ ਸੀ।
ਅੱਛਾ।
ਹਾਂ, ਤਾਂ ਹੀ ਮੈਂ ਰਹਿ ਗਿਆ, ਨਹੀਂ ਬਥੇਰੇ ਸਾਕ ਆਉਂਦੇ ਸੀ ਮੈਨੂੰ। ਮੈਂ ਵੀ ਐਂ ਕਹਿੰਦਾ ਹੁੰਦਾ ਸੀ, ਬਾਹਲੀ ਸੋਹਣੀ ਲਊਂ, ਬਾਹਲੀ ਸੋਹਣੀ ਲਊਂ।
ਉਹ ਬਾਈ, ਮੈਂ ਤਾਂ ਸੋਹਣੀ ਕਿਹਾਗਾ ਤੇ ਸੋਹਣੀ ਲੈ ਆਉਂਗਾ, ਠੀਕ ਹੈ?
ਤੇ ਹੁਣ ਤੈਨੂੰ ਤਾਂ ਸੋਹਣੀ ਮਿਲ ਗਈ, ਤੂੰ ਤਾਂ ਰੱਖ ਲਾ।
ਉਹ ਯਾਰ, ਹੋਰ ਮੈਂ ਹੁਣ ਕੀ ਆਖਾਂ ਯਾਰ? ਮੈਂ ਅੰਗਰੇਜ਼ੀ ਬੋਲੀ ਆ ਨਾ, ਤੈਨੂੰ ਕਹਿੰਦਾ ਮੈਨੂੰ ਕੁੜੀ ਨਹੀਂ ਪਸੰਦ ਯਾਰ ਇਹ।
ਉਹ ਵਿਚਾਰੀ ਉਹ ਮਿੰਨਤਾਂ ਕਰੀ ਜਾਂਦੀ ਐ, ਉਹਦੇ ਆਖੇ ਲੱਗ ਜਾ ਕਰ। ਹੈਂ, ਨਹੀਂ ਹਿਸਾਬ ਲਾ ਲਾ, ਉਹਦੇ ਭਾਈ ਦਾ ਬਾਅਦ ਚ ਕੁੱਟਣਗੇ, ਪਹਿਲਾਂ ਮੈਂ ਘੜੂੰ ਤੈਨੂੰ ਸਮਾਰ ਕੇ।
ਉਹ ਜਾ ਬਾਈ, ਆਪਦਾ ਕੰਮ ਕਰ ਲੈ ਯਾਰ।
ਹਾਂ।
ਗਰਮੀ ਵਾਲੀ।
ਮਾਂ, ਮੇਰੀ ਗੱਲ ਸੁਣੋ।
ਹਾਂ, ਆ ਜਾ, ਬਹਿ ਜਾ ਪੁੱਤ, ਸੁਣਾ ਗੱਲ ਕੀ ਕਹਿਣੀ ਹੈ।
ਬੰਦੇ ਦਾ ਇੱਕ ਦਿਨ ਬੀਪੀ ਵੱਧਦਾ ਹੁੰਦਾ, ਦੋ ਦਿਨ ਬੀਪੀ ਵੱਧਦਾ ਹੁੰਦਾ, ਰੋਜ਼ ਹੀ ਬੀਪੀ ਵੱਧ ਜਾਂਦਾ ਇਹਨਾਂ ਦਾ।
ਕੀ ਹੋ ਗਿਆ ਹੁਣ?
ਹੋਣਾ ਕੀ ਆ, ਮੈਂ ਚਾਹ ਬਣਾ ਕੇ ਲਗਈ ਇੰਨੇ ਪਿਆਰ ਨਾਲ ਮਿੱਠਾ ਤੇਜ਼ ਪਾ ਕੇ, ਕਹਿੰਦਾ ਮੈਂ ਨਹੀਂ ਪੀਣੀ ਤੇਰੇ ਹੱਥ ਦੀ ਚਾਹ, ਪਰੇ ਦੂਰ ਰਹਿ ਮੇਰੇ ਤੋਂ।
ਚੱਲ ਕੋਈ ਨਾ ਪੁੱਤ, ਹੌਲੀ ਹੌਲੀ ਆਪੇ ਉਹ ਕਰ ਜੂ। ਜਦੋਂ ਮੈਂ ਤੈਨੂੰ ਕਹਿਤਾ ਵੀ ਮੈਂ ਤਾਂ ਨਹੀਂ ਤੈਨੂੰ ਕੁਛ ਕਹਿੰਦੀ।
ਮੈਨੂੰ ਲੱਗਦਾ ਮਾਂ ਇਹ ਝਾਂਸਾ ਨਹੀਂ ਲੋਟ ਆਉਂਦਾ ਹੈਗਾ। 3-4 ਦਿਨ ਹੋ ਗਏ ਮੈਨੂੰ ਆਈ ਨੂੰ ਇਸ ਘਰ ਦੇ ਵਿੱਚ, ਮੈਨੂੰ ਤਾਂ ਕੋਈ ਐ ਅਹਿਸਾਸ ਹੁੰਦਾ ਨਹੀਂ ਵੀ ਇਹ ਮੇਰੇ ਘਰ ਵਾਲਾ।
ਨਹੀਂ, ਮੇਰੀ ਗੱਲ ਸੁਣ, 3-4 ਦਿਨਾਂ ਨਾਲ ਨਹੀਂ ਫਰਕ ਪੈਂਦਾ, ਤੂੰ 3-4 ਮਹੀਨੇ ਸਮਝ ਘੱਟੋ ਘੱਟ।
ਇਹ ਤਾਂ ਫਿਰ ਮਾਂ ਬਨਵਾਸ ਕੱਟਣ ਵਾਲੀ ਗੱਲ ਹੋ ਗਈ।
ਨਹੀਂ, ਬਨਵਾਸ ਕੱਟਣ ਵਾਲੀ ਨਹੀਂ, ਹੌਲੀ ਹੌਲੀ ਕੋਈ ਨਾ ਬੰਦਾ ਧੀਰਜ ਮਤੇ ਨਾਲ ਸਭ ਕੁਝ ਠੀਕ ਹੋ ਜਾਂਦਾ ਹੁੰਦਾ, ਕਾਹਲ ਨਹੀਂ ਕਰੀਦੀ ਹੁੰਦੀ ਇਹੋ ਜਿਹੇ ਕੰਮਾਂ 'ਚ।
ਮੈਂ ਸਬਜ਼ੀ ਪੁੱਛੀ ਸੀ ਮੈਂ ਤਾਂ, ਕਹਿੰਦਾ ਮੈਥੋਂ ਦੂਰ ਹੋ ਕੇ ਬਹਿ ਜਾ, ਮੇਰੇ ਨਾਲ ਗੱਲ ਨਾ ਕਰ, ਤੂੰ ਪਲੱਸ 2 ਕਰੀ, ਐਂ ਕਰੀ ਆ, ਬਸ ਸੌ ਕੁਛ।
ਹਾਂ,
ਮੈਂ ਬਸ ਮਾੜੀਆਂ ਜਿਹੀਆਂ ਊਈਂ ਗੱਲਾਂ ਜਿਹੀਆਂ ਕਰਨ ਲੱਗ ਗਈ ਵੀ ਚੱਲ 2 ਮਿੰਟ ਟਾਈਮ ਪਾਸ ਕਰਦੇ ਹਾਂ।
ਚੱਲ ਹੁੰਦਾ ਹੀ ਆ ਉਹ ਤਾਂ, ਕੋਈ ਨਾ ਤੂੰ ਫਿਕਰ ਨਾ ਕਰ ਪੁੱਤ, ਮੈਂ ਵਸਾਉਣਾ ਤੈਨੂੰ, ਉਹਨੇ ਤਾਂ ਨਹੀਂ ਆਪੇ ਮੈਨੂੰ ਸਾਰਾ।
ਫੇਰ ਵੀ ਮਾਂ ਮੇਰੀ ਸਾਰੀ ਜ਼ਿੰਦਗੀ ਪਈ ਆ ਹਜੇ, ਹਜੇ ਤਾਂ ਮੈਨੂੰ ਦਿਨ ਹੀ ਕੁਛ ਵੀ ਨਹੀਂ ਹੋਏ ਇਸ ਘਰ ਚ ਆਈ ਨੂੰ। ਜਦੋਂ ਮੇਰਾ ਹੁਣੀ ਆਹ ਹਾਲ ਗਿਆ, ਫਿਰ ਅੱਗੇ ਕੀ ਬਣੂਗਾ?
ਨਹੀਂ, ਅੱਗੇ ਸਮਾਂ ਦੀ ਠੀਕ ਹੋਊਗਾ। ਇਹ ਮੂੰਹ ਨਾਲ ਤੂੰ ਦੇਖੀ ਉਹਦੇ ਤਾੜੀਆਂ ਮਾਰਦੀ ਦੇ।
ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਤਾਂ ਨਹੀਂ ਲੱਗਦਾ ਮਾਂ ਵੀ ਕੁਛ ਠੀਕ ਹੋਣ ਵਾਲਾ, ਜਿਹੜੇ ਹਿਸਾਬ ਨਾਲ ਉਹ ਗੱਲਾਂ ਕਰਦੇ ਨੇ ਵੀ ਉਹ ਸੁਧਰ ਜਾਣਗੇ।
ਨਹੀਂ, ਸੁਧਰ ਜਾਣਗੇ, ਸੁਧਰ ਜਾਣਗੇ।
ਪਰ ਤੁਸੀਂ ਮੇਰਾ ਉਹਨਾਂ ਨਾਲ ਵਿਆਹ ਕਰਕੇ ਠੀਕ ਨਹੀਂ ਕੀਤਾ, ਉਹਦੀ ਤੁਸੀਂ ਸਹਿਮਤੀ ਲੈਣੀ ਚਾਹੀਦੀ ਸੀਗੀ।
ਉਹ ਕੀ ਪਤਾ ਸੀ ਮੈਨੂੰ ਵੀ ਐ ਐਡਾ ਉੱਤੋਂ ਦੀ ਹੋ ਜੂ ਮੇਰੇ।
ਨਾ ਤਾਂ ਸਾਰੀ ਉਮਰ ਮੈਨੂੰ ਨਾ ਜੋਖਿਆਂ 'ਚ ਪੈਣਾ ਪੈਂਦਾ, ਨਾਲੇ ਐਵੇਂ ਉਹਨਾਂ ਨੂੰ ਕਿਉਂ ਐਵੇਂ ਦੁਖੀ ਆਪ ਹੁੰਦੇ ਆ, ਨਾਲੇ ਮੈਂ ਦੁਖੀ ਹੁੰਦੀ ਆ, ਕੋਈ ਫਾਇਦਾ ਇਹਨਾਂ ਗੱਲਾਂ ਦਾ?
ਕੋਈ ਨਾ ਪੁੱਤ, ਤੂੰ ਮੈਂ ਕਹਿਤਾ ਨਾ ਮੇਰੇ ਤੇ ਯਕੀਨ ਰੱਖ, ਮੇਰੇ ਤੇ ਯਕੀਨ ਨਹੀਂ ਹੈਗਾ ਤੈਨੂੰ?
ਤੁਹਾਡੇ ਤੇ ਤਾਂ ਹੈਗਾ ਮਾਂ ਯਕੀਨ, ਮੈਂ ਤੁਹਾਡੇ ਕਰਕੇ ਤਾਂ ਬੈਠੀ ਆ ਵੀ ਚੱਲ ਕੋਈ ਗੱਲ ਨਹੀਂ, ਅੱਜ ਗੱਲ ਲੋਟ ਆਜੂ, ਕੱਲ੍ਹ ਨੂੰ ਗੱਲ ਲੋਟ ਆਜੂ।
ਬਸ ਆਊਗੀ, ਤੂੰ ਠਹਿਰ, ਥੋੜਾ ਜਿਹਾ ਚਿਰ ਤਾਂ ਲੱਗੂਗਾ ਪਰ ਆਊਗੀ ਗੱਲ ਜਮਾ ਠੀਕ।
ਚੱਲ ਕੋਈ ਨਾ ਮਾਂ।
ਹਾਂ, ਕੋਈ ਫਿਕਰ ਨਾ ਕਰ, ਮੈਂ ਦਿੰਨੀ ਉਹਨੂੰ ਪਤਾ।